ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਪਲੇਨ ਸੂਟਾਂ ਤੇ ਡਿਜ਼ਾਈਨਿੰਗ, ਕਿ ਲੈਸਾਂ ਦੀ ਆਪਾਂ ਨੇ ਡਿਜ਼ਾਈਨਿੰਗ ਕਿੱਦਾਂ ਕੀਤੀ ਹੋਈ ਆ। ਅਸੀਂ ਨੇ ਨਾ ਸੂਟ ਰੈਡੀ ਕੀਤੇ ਹੋਏ ਨੇ ਪਲੇਨ ਤੇ ਉਹਨਾਂ ਤੇ ਲੈਸਾਂ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਤੁਸੀਂ ਵੀ ਆਪਣੇ ਸੋਹਣੇ ਸੋਹਣੇ ਸੂਟ ਲੈ ਕੇ ਇਹਨਾਂ ਲੈਸਾਂ ਤੇ ਡਿਜ਼ਾਈਨਿੰਗ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਠੀਕ ਹੈ ਜੀ, ਤੇ ਵੀਡੀਓ ਨੂੰ ਸ਼ੇਅਰ ਕਰਿਓ, ਠੀਕ ਹੈ ਜੀ। ਆਜੋ ਹੁਣ ਆਪਾਂ ਦੇਖਦੇ ਹਾਂ ਕਿ ਲੈਸਾਂ ਦੀ ਡਿਜ਼ਾਈਨਿੰਗ ਆਪਾਂ ਕਿੱਦਾਂ ਕੀਤੀ ਆ। ਇਹ ਹੈਗਾ ਜੀ ਮਹਿਰੂਨ ਕਲਰ ਦੇ ਵਿੱਚ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆਗਾ। ਦੇਖੋ ਜੀ, ਇਹ ਵਾਲੀ ਲੈਸ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ, ਠੀਕ ਹੈ। ਇਹ ਆਪਾਂ ਨੇ ਅੱਗੇ ਘੇਰੇ ਤੇ ਲੈਸ ਦਾ ਡਿਜ਼ਾਈਨਿੰਗ ਕੀਤੀ ਆ ਤੇ ਇਹਦਾ ਚੌਰਸ ਆਪਾਂ ਨੇ ਗਲਾ ਬਣਾਇਆ ਹੋਇਆਗਾ, ਠੀਕ ਹੈ, ਤੇ ਬਾਜੂ ਦੇ ਉੱਪਰ ਲੈਸ ਦੀ ਡਿਜ਼ਾਈਨਿੰਗ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਪਲਾਜ਼ੋ ਰੈਡੀ ਕੀਤਾ ਹੋਇਆਗਾ। ਪਲਾਜ਼ੋ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਕਸਟਮਰ ਨੂੰ ਪਲਾਜ਼ੋ ਤੇ ਲੈਸ ਲਗਾਉਣੀ ਪਸੰਦ ਨਹੀਂ ਸੀਗੀ, ਇਸ ਕਰਕੇ ਆਪਾਂ ਨੇ ਲੈਸ ਨਹੀਂ ਲਗਾਈ ਹੈਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦਾ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆਗਾ। ਤੁਸੀਂ ਦੁਪੱਟਾ ਵੀ ਚੈੱਕ ਕਰ ਸਕਦੇ ਹੋ। ਦੇਖੋ, ਸੇਮ ਲੈਸ ਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆਗਾ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਆਪਣਾ ਨੈਕਸਟ ਸੂਟ। ਇਹ ਆ ਗਿਆ ਜੀ ਯੈਲੋ ਕਲਰ ਦੇ ਵਿੱਚ, ਠੀਕ ਹੈ ਜੀ। ਅੱਗੇ ਹਾਂਜੀ, ਇਹ ਯੈਲੋ ਕਲਰ ਦੇ ਵਿੱਚ ਆਪਾਂ ਨੇ ਨੈਕ ਦਾ ਡਿਜ਼ਾਈਨ ਕੀਤਾ ਹੋਇਆ, ਠੀਕ ਹੈ ਜੀ, ਰੈਡੀ। ਇਹ ਦੇਖੋ ਜੀ, ਆਪਾਂ ਨੇ ਨੀਚੇ ਜੁਐਂਡਰ ਲੈਸ ਲੱਗੀ ਹੋਈ ਆ, ਠੀਕ ਹੈ ਜੀ, ਚੌਰਸ ਘੇਰੇ ਤੇ ਲੈਸ ਲੱਗੀ ਹੋਈ ਆ, ਠੀਕ ਹੈ, ਤੇ ਬਾਜੂ ਦੇ ਉੱਪਰ ਵੀ ਜੁਐਂਡਰ ਤੇ ਲੈਸ, ਠੀਕ ਹੈ ਜੀ। ਤੇ ਨੈਕ ਦਾ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਇਹਦੇ ਨਾਲ ਵੀ ਟਰਾਊਜ਼ਰ ਹੀ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਟਰਾਊਜ਼ਰ ਤੇ ਅਸੀਂ ਲੈਸਾਂ ਇਸ ਕਰਕੇ ਨਹੀਂ ਲਗਾ ਰਹੇ ਹੈਗੇ ਕਿਉਂਕਿ ਇਹ ਕਸਟਮਰ ਨੂੰ ਪਸੰਦ ਨਹੀਂ ਹੈਗਾ ਟਰਾਊਜ਼ਰ ਤੇ ਲੈਸਾਂ ਲਗਾਉਣੀਆਂ, ਠੀਕ ਹੈ। ਤੇ ਇਸ ਦੇ ਨਾਲ ਵੀ ਆਪਾਂ ਨੇ ਯੈਲੋ ਕਲਰ ਦੇ ਵਿੱਚ ਦੁਪੱਟਾ ਰੈਡੀ ਕੀਤਾ ਹੋਇਆਗਾ। ਇਹਦੇ ਵਿੱਚ ਦੇਖੋ ਤੁਸੀਂ, ਆਪਾਂ ਨੇ ਫਿਨਿਸ਼ਿੰਗ ਪੱਟੀ ਲਗਾ ਕੇ, ਠੀਕ ਹੈ ਜੀ, ਦੁਪੱਟਾ ਰੈਡੀ ਕੀਤਾ ਤੇ ਸੈਂਟਰ ਦੇ ਵਿੱਚ ਲੈਸਾਂ ਲਗਾਈਆਂ ਹੋਈਆਂ ਨੇ, ਠੀਕ ਹੈ ਜੀ। ਇਹ ਚੈੱਕ ਕਰ ਸਕਦੇ ਹੋ, ਠੀਕ ਹੈ।
ਸੂਟ ਹੈਗਾ ਫਰੋਜੀ ਕਲਰ ਦੇ ਵਿੱਚ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਪਿਓਰ ਦਾ ਗਾ, ਇਹ ਵੀ ਆਪਾਂ ਨੇ ਰੈਡੀ ਕੀਤਾ। ਇਹਦੇ ਵਿੱਚ ਆਪਾਂ ਨੇ ਵੀ ਸ਼ੇਪ ਦਾ ਨੈਕ ਬਣਾਇਆ, ਹਜੇ ਅਸੀਂ ਇਸ ਦੇ ਉੱਪਰ ਬਟਨ ਲਗਾਣੇ ਆਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਦੇਖੋ, ਚੈੱਕ ਕਰੋ, ਇਹ ਵਾਲੀ ਚਾਕਾਂ ਤੇ ਵੀ ਆਪਾਂ ਨੇ ਇਦਾਂ ਲੈਸ ਲਗਾਈ ਹੋਈ ਆ, ਠੀਕ ਹੈ। ਤੇ ਬਾਜੂ ਦੇ ਉੱਪਰ ਵੀ ਲੈਸ ਲਗਾਈ ਹੋਈ ਆ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਇਹਦਾ ਬੀ ਸ਼ੇਪ ਦੇ ਵਿੱਚ ਆਪਾਂ ਨੈਕ, ਤੇ ਇਹਦੇ ਨੈਕ ਦੇ ਉੱਪਰ ਹਜੇ ਆਪਾਂ ਬਟਨ ਲਗਾਣੇ ਆ, ਠੀਕ ਹੈ। ਤੇ ਇਹਦੇ ਨਾਲ ਵੀ ਆਪਾਂ ਨੇ ਟਰਾਊਜ਼ਰ ਹੀ ਸਟਿਚ ਕੀਤਾ ਹੋਇਆਗਾ ਤੇ ਇਹਦੇ ਨਾਲ ਵੀ ਦੁਪੱਟਾ ਰੈਡੀ ਕਰਿਆ ਹੋਇਆ। ਦੁਪੱਟੇ ਦੇ ਵੀ ਫੋਰ ਸਾਈਡਡ ਲੈਸ ਲੱਗੀ ਹੋਈ ਆ, ਠੀਕ ਹੈ ਜੀ। ਦੁਪੱਟੇ ਦੇ ਫੋਰ ਸਾਈਡਡ ਲੈਸ ਆ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ। ਇਹਦੇ ਵਿੱਚ ਨਾ ਨੈਕ ਉਹਨਾਂ ਨੇ ਹਾਫ ਨੈਕ ਵੀ ਨੈਕ ਬਣਵਾਇਆ ਹੋਇਆ। ਇਹਦੇ ਆਪਾਂ ਨੇ ਚਾਕਾਂ ਤੇ, ਘੇਰੇ ਤੇ, ਠੀਕ ਹੈ ਜੀ, ਤੇ ਹਾਫ ਬੈਨ, ਠੀਕ ਹੈ, ਤੇ ਕਲੀਆਂ ਫਰੰਟ ਤੇ ਕਲੀਆਂ ਤੇ ਬਾਜੂ ਤੇ ਐਦਾਂ ਲੈਸ ਆ, ਠੀਕ ਹੈ। ਤੇ ਬੈਕ ਤੇ ਵੀ ਘੇਰੇ ਤੇ ਤੇ ਚਾਕਾਂ ਤੇ, ਠੀਕ ਹੈ ਜੀ। ਇਹ ਦੇਖੋ, ਚੈੱਕ ਕਰੋ। ਤੇ ਇਹਦੇ ਨਾਲ ਵੀ ਆਪਾਂ ਨੇ, ਇਹਦੇ ਨਾਲ ਆਪਾਂ ਪਜਾਮੀ ਸਟਿਚ ਕੀਤੀ ਹੋਈ ਆ ਤੇ ਦੁਪੱਟਾ ਵੀ ਇਹਦੇ ਨਾਲ ਰੈਡੀ ਕੀਤਾ ਹੋਇਆ। ਇਹ ਦੇਖੋ, ਫੋਰ ਸਾਈਡਡ ਆਪਾਂ ਨੇ ਦੁਪੱਟੇ ਤੇ ਲੈਸ ਲਗਾਈ ਹੋਈ ਆ ਤੇ ਸੈਂਟਰ ਦੇ ਵਿੱਚ ਵੀ ਲੈਸ ਲੱਗੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਨੂੰ ਇਹ ਸੂਟਾਂ ਦੀ ਡਿਜ਼ਾਈਨਿੰਗ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗ ਰਹੀ ਆ, ਤਾਂ ਜੋ ਕਿ ਆਪਾਂ ਅੱਗੇ ਅੱਗੇ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਉਂਦੇ ਰਹੀਏ ਤੇ ਤੁਹਾਨੂੰ ਸੋਹਣੀ ਸੋਹਣੀ ਡਿਜ਼ਾਈਨਿੰਗ ਵੀ ਦੱਸਿਆ ਕਰਾਂਗੇ। ਤੇ ਤੁਸੀਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।